ਦੋ ਅਕਤੂਬਰ ਨੂੰ ਜੀ ਥਾਣਾ ਸਲੇਮ ਟਾਬਰੀ ਦੇ ਏਰੀਆ 'ਚ ਇੱਕ ਸਨੈਚਿੰਗ ਹੋਈ ਸੀਗੀ, ਜਿਹਦੇ ਵਿੱਚ ਵੱਲੋਂ ਸਾਡੇ ਵੱਲੋਂ ਇੱਕ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਜਿਹੜਾ ਉਹ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅੱਗੇ ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਨੇ ਬੜੀਆ ਬੜਾ ਵਧੀਆ ਕੰਮ ਕੀਤਾ। ਇਹਨਾਂ ਨੇ ਇੱਕ ਤਾਂ ਇਸ ਸਨੈਚਿੰਗ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਸਨੈਚਿੰਗ ਕਰਨ ਵਾਲੇ ਦੋ ਦੋਸ਼ੀ ਗੁਰਬਿੰਦਰ ਸਿੰਘ ਤੇ ਗੁਰਜੰਟ ਸਿੰਘ, ਜਿਹੜੇ ਕਿ ਦੋਨੋਂ ਲਾਡੋਵਾਲ ਏਰੀਏ ਦੇ ਰਹਿਣ ਵਾਲੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੋਂ ਉਸ ਤੋਂ ਬਾਅਦ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ, ਇਹਨਾਂ ਤੋਂ ਪੁੱਛਿਆ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ ਤੇ ਜਿਹੜਾ ਇਹ ਮੋਬਾਈਲ ਜਿਹੜਾ ਇਹਨਾਂ ਨੇ ਸਨੈਚ ਕੀਤਾ ਸੀ ਉਹ ਕਿੱਥੇ ਵੇਚਿਆ, ਤਾਂ ਇਹਨਾਂ ਨੇ ਅੱਗੇ ਇੱਕ ਹੋਰ ਦੋਸ਼ੀ ਗੁਰਤੇਜ ਸਿੰਘ ਦਾ ਨਾਮ ਦੱਸਿਆ, ਜਿਹੜਾ ਕਿ ਲਾਡੋਵਾਲ ਦੇ ਏਰੀਏ 'ਚ ਮੋਬਾਈਲ ਰਿਪੇਅਰ ਦਾ ਦੀ ਉਹਦੀ ਦੁਕਾਨ ਹੈ ਤੇ ਇਹ ਸਾਰੇ ਮੋਬਾਈਲ ਜਿਹੜੇ ਹੈਗੇ ਉਹਨਾਂ ਨੂੰ ਵੇਚਦਾ ਸੀਗਾ। ਤੇ ਉਹ ਜਿਹੜੇ ਦੋਸ਼ੀ ਗੁਰਜੰਟ ਸਿੰਘ ਕੋਲੋਂ ਸੋਲਾਂ ਮੋਬਾਈਲ ਜਿਹੜੇ ਦੋਨਾਂ ਦੋਸ਼ੀਆਂ, ਪਹਿਲੇ ਦੋ ਦੋਸ਼ੀ ਸੀਗੇ, ਉਹਨਾਂ ਨੇ ਸਨੈਚ ਕੀਤੇ ਸੀਗੇ, ਉਹ ਅਸੀਂ ਰਿਕਵਰ ਕੀਤੇ ਆ। ਤਾਂ ਇਸ ਤਰੀਕੇ ਨਾਲ ਟੋਟਲ ਸਾਡੇ ਕੋਲ ਸੋਲਾਂ ਮੋਬਾਈਲ ਫੋਨ, ਇੱਕ ਦਾਤ ਲੋਹਾ ਜਿਹਨੂੰ ਦਿਖਾ ਕੇ ਲੋਕਾਂ ਨੂੰ ਡਰਾਉਂਦੇ ਸੀਗੇ ਤੇ ਸਨੈਚਿੰਗ ਕਰਦੇ ਸੀਗੇ, ਤੇ ਇਹਨਾਂ ਕੋਲੋਂ ਸਾਨੂੰ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਬਰਾਮਦ ਹੋਏ ਨੇ ਜਿਹਦੇ ਵਾਰਦਾਤ ਕਰਦੇ ਸੀਗੇ।
ਸਰ, ਇਹ ਪਹਿਲਾਂ ਵੀ ਇਹ ਮਤਲਬ ਇਹਨਾਂ ਦੇ ਪਰਚੇ ਦਰਜ ਹੈਗੇ?
ਇਹ 'ਚ ਜਿਹੜਾ ਇੱਕ ਦੋਸ਼ੀ ਗੁਰਵਿੰਦਰ ਸਿੰਘ ਉਰਫ ਰੂਬੀ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਜਿਹੜੇ ਨੇ ਤਿੰਨ ਮੁਕੱਦਮੇ ਦਰਜ ਨੇ, ਉਹ ਸਨੈਚਿੰਗ ਦੇ, ਲੁੱਟਾਂ ਖੋਹਾਂ ਦੇ, ਡਿਵੀਜ਼ਨ ਨੰਬਰ ਅੱਠ, ਇੱਕ ਫੋਕਲ ਪੁਆਇੰਟ ਤੇ ਇੱਕ ਜਮਾਲਪੁਰ ਥਾਣਾ।
ਸਰ, ਇਹ ਕੋਈ ਨਸ਼ੇ ਦੀ ਵੀ ਅਹ, ਮਤਲਬ ਕਰਦੇ ਆ, ਕੋਈ ਨਸ਼ਾ ਕਰਦੇ ਆ ਤਾਂ ਕਰਕੇ ਚੋਰੀ ਕਰਦੇ?
ਉਹ ਅਸੀਂ ਹੁਣ ਪੁਲਿਸ ਰਿਮਾਂਡ ਲਿੱਤਾ ਜੀ, ਉਹ ਸਾਰਾ ਅਸੀਂ ਐਂਗਲ ਚੈੱਕ ਕਰਾਂਗੇ ਕਿਉਂ ਕਰਦੇ ਸੀਗੇ, ਕੀ ਰੀਜ਼ਨ ਸੀਗਾ ਇਹਦੇ ਪਿੱਛੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਦੇ ਵਿੱਚ ਅਸੀਂ ਕਰਾਂਗੇ।
ਸਰ, ਜਿਵੇਂ ਦੇਖਦੇ ਕਿ ਇਹ ਸੋਲਾਂ ਮੋਬਾਈਲ ਇਹਨਾਂ ਨੇ ਫੜੇ, ਇਹ ਅਲੱਗ ਅਲੱਗ, ਇਹ ਅਲੱਗ ਇਕੱਠੀ ਹੈਗੇ ਸੀ ਜਾਂ ਕਿੱਦਾਂ, ਯਾਨੀ ਕਿ ਇੱਕੋ ਜਗ੍ਹਾ ਦੇ ਉੱਤੇ ਹੈਗੇ?
ਇਹ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੇ ਕਾਫੀ ਵਾਰਦਾਤਾਂ, ਤੁਸੀਂ ਕਹਿ ਸਕਦੇ ਹੋ ਜਿਹੜੀ ਜੀਟੀ ਰੋਡ ਹੈ ਸਲੇਮ ਟਾਬਰੀ ਦੇ ਏਰੀਏ 'ਚ ਕ੍ਰੋਸ ਕਰਦੀ ਹੈ, ਉਹ ਸਾਰੀ ਵਾਰਦਾਤਾਂ ਤਕਰੀਬਨ ਉੱਥੇ ਕੀਤੀਆਂ ਨੇ ਇਹਨਾਂ ਨੇ ਵੱਖ-ਵੱਖ ਟਾਈਮ ਤੇ, ਵੱਖ-ਵੱਖ ਡੇਜ਼ ਤੇ।
ਹੂੰ।